ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ Noor family vlog channel ਤੇ। ਹਾਂਜੀ, ਸਵੇਰ ਦਾ ਹੋ ਗਿਆ ਟਾਈਮ, ਮਾਰਨਿੰਗ ਹੋ ਚੁੱਕੀ ਆ, ਸਾਢੇ ਸੱਤ ਦਾ ਹੋ ਗਿਆ ਟਾਈਮ, ਸਵਾ ਸੱਤ, ਸਾਢੇ ਸੱਤ। ਤੇ ਇਧਰ ਦੇਖੋ, ਧੁੱਪ ਬਹੁਤ ਨਿਕਲ ਆਈ ਹੁਣ। ਕਰ ਲਈ ਤਿਆਰੀ ਸਬਜ਼ੀ ਦੀ ਤੇ ਇਧਰ ਮੈਂ ਕੱਟ ਕੇ ਰੱਖਿਆ ਨੇ ਭਿੰਡੀਆਂ। ਭਿੰਡੀਆਂ ਵਗੈਰਾ ਮੈਂ ਕੱਟ ਲਈਆਂ, ਹੁਣ ਆਪਾਂ ਸਬਜ਼ੀ ਬਣਾਉਂਦੇ ਹਾਂ। ਤੇ ਉਧਰ ਮੇਰੇ ਕੱਪੜੇ ਜਿਹੜੇ ਮੈਂ ਕੱਲ੍ਹ ਵਾਸ਼ ਕੀਤੇ ਸੀ, ਹਲੇ ਮੇਰੇ ਤੋਂ ਤੈਅ ਨਹੀਂ ਲੱਗੇ ਹੈਗੇ, ਉਹਨਾਂ ਨੂੰ ਤੈਅ ਕਰਾਂਗੇ। ਤੇ ਉਹ ਮੱਛਰਦਾਨੀ ਵੀ ਮੇਰੀ ਇੱਦਾਂ ਹੀ ਪਈ ਹੈ ਸਾਂਭਣ ਵਾਲੀ, ਉਹ ਵੀ ਆਪਾਂ ਸਾਂਭਾਂਗੇ ਜੀ। ਇੱਧਰ ਆਪਾਂ ਨੇ ਭਿੰਡੀਆਂ ਵਗੈਰਾ ਅੰਦਰ ਚੱਕ ਲਿਆਂਦੀਆਂ ਤੇ ਇੱਧਰ ਮੈਂ ਕੱਟਿਆ ਲੰਮੇ ਲੰਮੇ ਪਿਆਜ਼ ਤੇ ਨਾਲ ਭਿੰਡੀਆਂ। ਤੇ ਇੱਧਰ ਆਪਾਂ ਨੇ ਪਾ ਲਿਆ ਆਇਲ, ਸਰ੍ਹੋਂ ਦਾ ਤੇਲ ਹੀ ਲਗਾਵਾਂਗੇ ਆਪਾਂ ਤੜਕਾ।
ਹੈਲੋ ਐਵਰੀਵਨ, ਹਾਂਜੀ, ਇੱਥੇ ਲੱਗੀ ਸੀਗੀ ਮੈਂ ਸਬਜ਼ੀ ਬਣਾਉਣ, ਭਿੰਡੀਆਂ ਦੀ ਸਬਜ਼ੀ। ਅਤੇ ਸੁਬਾਹ ਸੁਬਾਹ ਦਾ ਟਾਈਮ ਸੀਗਾ, ਤਕਰੀਬਨ ਇੱਥੇ ਸਾਢੇ ਕੁ ਸੱਤ, ਪੌਣੇ ਅੱਠ ਦਾ ਟਾਈਮ ਹੋ ਗਿਆ ਸੀ। ਅਤੇ ਇੱਥੇ ਪਾਪਾ ਜੀ ਪਤਾ ਨਹੀਂ ਮੈਨੂੰ ਕੀ ਕਹਿ ਰਹੇ ਸੀ, ਕੁਛ ਉਹ ਗੱਲਾਂ ਕਰ ਰਹੇ ਸੀਗੇ। ਅਤੇ ਇਹਨਾਂ ਦੇ ਪਾਪਾ ਆਪਣਾ ਮੈਡੀਟੇਸ਼ਨ ਵਗੈਰਾ ਲੱਗੇ ਹੋਏ ਸੀ ਬੱਚਿਆਂ ਨਾਲ ਕਰਵਾਉਣ, ਹੈ ਨਾ, ਕਿਉਂਕਿ ਸੰਡੇ ਦਾ ਦਿਨ ਸੀਗਾ। ਤੁਹਾਨੂੰ ਪਤਾ ਜਦੋਂ ਸੰਡੇ ਹੋਵੇ ਨਾ, ਫਿਰ ਬੱਚੇ ਲੇਟ ਹੀ ਉੱਠਦੇ ਨੇ। ਅਤੇ ਬਸ ਮੈਨੂੰ ਇੱਦਾਂ ਸੀ, ਮੈਂ ਕਿਹਾ ਉਹਨਾਂ ਦੇ ਉੱਠਦੇ ਉੱਠਦੇ ਮੈਂ ਜਿਹੜਾ ਆਪਣੇ ਬਾਹਰਲੇ ਕੰਮ ਕਰਨੇ ਮੈਂ ਆਪਣੇ ਸਾਰੇ ਖਤਮ ਕਰ ਲਾਂ, ਜਾਣੀ ਮੈਨੂੰ ਦੇ ਪਾਪਾ ਨੂੰ ਮੈਨੂੰ ਬੋਲਣ ਦਾ ਮੌਕਾ ਨਾ ਮਿਲੇ। ਅਤੇ ਬਹੁਤ ਹੋ ਜਾਂਦਾ, ਕਿਉਂਕਿ ਜਦੋਂ ਬੱਚੇ ਸਕੂਲ ਜਾਂਦੇ ਆ ਨਾ, ਉਹਨਾਂ ਦਾ ਥੋੜ੍ਹਾ ਜਿਹਾ ਲੇਟ ਹੋ ਜਾਂਦਾ ਜਾਣ ਦਾ, ਹੈ ਨਾ, ਕਿਉਂਕਿ ਬੱਚਿਆਂ ਦੀ ਤਿਆਰੀ ਕਰਨੀ ਹੁੰਦੀ ਆ ਨਾ। ਇਸ ਲਈ ਕਹਿੰਦੇ ਅੱਜ ਸੰਡੇ ਆ, ਵੀ ਅੱਜ ਤਾਂ ਕੋਈ ਤੁਸੀਂ ਨੇ ਬੱਚਿਆਂ ਨੂੰ ਵੀ ਨਹੀਂ ਭੇਜਣਾ ਅਤੇ ਵੀ ਮੇਰੀ ਰੋਟੀ ਵਗੈਰਾ ਪਹਿਲਾਂ ਬਣਾ ਦਿਓ। ਮੈਂ ਉੱਠਣ ਸਾਰ ਆਪਣਾ ਚਾਹ ਪਾਣੀ ਪੀ ਕੇ, ਫਰੈਸ਼ ਵਗੈਰਾ ਹੋ ਕੇ ਨਾਲ ਦੀ ਨਾਲ ਲੱਗ ਗਈ ਸੀਗੀ ਆਪਣੀ ਸਬਜ਼ੀ ਵਗੈਰਾ ਕੱਟਣ। ਅਤੇ ਥੋੜ੍ਹੇ ਮੋਟੇ ਜਿਹੜੇ ਤੁਹਾਨੂੰ ਪਤਾ ਚੱਕ ਧਰ ਹੁੰਦੀ ਹੈਗੀ, ਹੈ ਨਾ, ਬਰਾਂਡੇ ਦੇ ਵਿੱਚ ਕੁਛ ਮਾੜੇ ਮੋਟਾ ਅੰਦਰ ਰੂਮ ਦੇ ਵਿੱਚ ਮੈਂ ਉਹ ਲੱਗ ਗਈ ਸੀ ਕਰਨ। ਅਤੇ ਇੱਥੇ ਬਸ ਮੈਂ ਭਿੰਡੀਆਂ ਵਗੈਰਾ ਚੀਰ ਕੇ ਮੈਂ ਨਾਲ ਦੀ ਨਾਲ ਰੱਖਤੀਆਂ ਸੀਗੀਆਂ ਬਣਨੀਆਂ। ਪਹਿਲਾਂ ਥੋੜ੍ਹਾ ਜਿਹਾ ਟਾਈਮ ਮੈਂ ਭਿੰਡੀਆਂ ਜਿਹੜੀਆਂ ਫਰਾਈ ਕਰਦੀ ਹਾਂ, ਕਈ ਭੈਣਾਂ ਪਹਿਲਾਂ ਪਿਆਜ਼ ਫਰਾਈ ਕਰਦੀਆਂ ਨੇ, ਅਤੇ ਪਰ ਹਰੇਕ ਦਾ ਜਿਹੜਾ ਤਰੀਕਾ ਅਲੱਗ ਅਲੱਗ ਹੁੰਦਾ ਵਾ। ਅਤੇ ਸਬਜ਼ੀ ਰੱਖਣ ਤੋਂ ਬਾਅਦ ਮੈਂ ਨਾਲ ਦੀ ਨਾਲ ਹੀ ਇੱਥੇ ਆਟਾ ਲੈ ਆਈ ਸੀ ਛਾਣ ਕੇ। ਮੈਂ ਕਿਹਾ ਨਾਲ ਦੀ ਨਾਲ ਸਬਜ਼ੀ ਬਣੂ ਅਤੇ ਨਾਲ ਦੀ ਨਾਲ ਆਪਣਾ ਜਿਹੜਾ ਹੈਗਾ ਆਟਾ ਗੁੰਨਿਆ ਜਾਊ ਹੈਗਾ। ਅਤੇ ਇਹ ਹੈਗੀ ਹੈ ਜੀ ਮੇਰੀ ਸਵੇਰ ਦੀ ਰੂਟੀਨ, ਹੈ ਨਾ। ਅਤੇ ਜਿਸ ਦਿਨ ਬੱਚੇ ਜਾਂਦੇ ਉਸ ਦਿਨ ਤਾਂ ਤੁਹਾਨੂੰ ਪਤਾ ਬਹੁਤ ਜ਼ਿਆਦਾ ਭੁਚਾਲ ਪੈਂਦਾ, ਕਿਉਂਕਿ ਤਿੰਨੋਂ ਬੇਟੀਆਂ ਨੇ ਸਕੂਲ ਜਾਣਾ ਹੁੰਦਾ, ਇਹਨਾਂ ਦੇ ਪਾਪਾ ਨੇ ਜਾਣਾ ਹੁੰਦਾ ਆਪਣੀ ਸ਼ੋਪ 'ਤੇ। ਅਤੇ ਅੱਜ ਤਾਂ ਚਲੋ ਇਹਨਾਂ ਦੇ ਪਾਪਾ ਨੇ ਜਾਣਾ ਸੀ ਇਕੱਲਿਆਂ ਨੇ। ਮੈਂ ਕਿਹਾ ਚਲੋ ਮੈਂ ਅੱਜ ਤਾਂ ਉਹਨਾਂ ਨੂੰ ਪਹਿਲਾਂ ਤਿਆਰ ਕਰਕੇ ਥੋੜ੍ਹਾ ਜਿਹਾ ਉਹਨਾਂ ਨੂੰ ਖੁਸ਼ ਕਰ ਦਈਏ ਆਪਾਂ, ਹੈ ਨਾ। ਜਦੋਂ ਆਪਦਾ ਮੈਡੀਟੇਸ਼ਨ ਵਗੈਰਾ ਕਰਕੇ, ਹੈ ਨਾ, ਆਪਦਾ ਯੋਗਾ ਵਗੈਰਾ ਕਰਕੇ ਬਾਹਰ ਨਿਕਲਣਗੇ ਅਤੇ ਉਹਨਾਂ ਦੇ ਆਉਂਦਿਆਂ ਨੂੰ ਸਾਰੇ ਜਿਹੜੇ ਮੇਰੇ ਕੰਮ ਨੇ ਹੋਏ ਪਏ ਹੋਣਗੇ, ਥੋੜ੍ਹਾ ਜਿਹਾ ਆਪਾਂ ਨੂੰ ਵੀ, ਹੈ ਨਾ, ਸੁਣਨ ਦਾ ਮੌਕਾ ਨਹੀਂ ਮਿਲੂਗਾ, ਹੈ ਨਾ। ਅਤੇ ਥੋੜ੍ਹੇ ਜਿਹੇ ਮੋਟੇ ਉਹ ਖੁਸ਼ ਹੋ ਜਾਣਗੇ, ਹੈ ਨਾ। ਅਤੇ ਲਓ ਜੀ, ਇੱਥੇ ਬਸ ਮੈਂ ਸਬਜ਼ੀ ਆਪਣੀ ਰੱਖੀ ਸੀ ਬਣਨੀ, ਹੈ ਨਾ, ਸਿੰਮ 'ਤੇ ਰੱਖਦੀ ਹੁੰਦੀ ਹਾਂ ਮੈਂ ਸਬਜ਼ੀ ਜ਼ਿਆਦਾਤਰ ਬਣਨੀ, ਵੀ ਥੋੜ੍ਹੇ ਥੋੜ੍ਹੇ ਟਾਈਮ 'ਚ ਮੀਡੀਅਮ ਜਿਹੇ ਸੇਕ 'ਤੇ ਵਧੀਆ ਬਣ ਜਾਂਦੀ ਆ। ਅਤੇ ਇੱਥੇ ਲੱਗ ਗਈ ਸੀਗੀ ਮੈਂ ਬਾਹਰਲੀ ਸਾਈਡ ਝਾੜੂ ਲਗਾਉਣ, ਹੈ ਨਾ।
ਅਤੇ ਧੁੱਪ ਦੇਖੋ ਕਿੰਨੀ ਹੋਈ ਪਈ ਹੈ। ਤਕਰੀਬਨ ਇੱਥੇ ਅੱਠ ਪੌਣੇ ਕੁ ਅੱਠ ਦੀ ਟਾਈਮ ਸੀਗਾ, ਹਾਲੇ ਕੋਈ ਜ਼ਿਆਦਾ ਦਿਨ ਨਹੀਂ ਸੀ ਚੜ੍ਹਿਆ ਹੈਗਾ। ਅਤੇ ਧੁੱਪ ਦੇਖੋ ਐਨ ਪੂਰੀ ਤਿੱਖੀ ਲੱਗ ਰਹੀ ਹੈ, ਐਨ ਪੂਰੀ ਧੁੱਪ ਹੋਈ ਪਈ ਹੈਗੀ। ਅਤੇ ਦੇਖਿਓ ਆਹ ਵਾਲਾ ਵਿਹੜਾ ਹੈ ਨਾ ਕਿੰਨਾ ਸੋਹਣਾ ਲੱਗਣ ਲੱਗ ਗਿਆ। ਹੁਣ ਤਾਂ ਵੀਡੀਓ <laughs> ਬਣਾਉਣ ਨੂੰ ਵੀ ਜੀਅ ਕਰਦਾ। ਪਹਿਲਾਂ ਤਾਂ ਮੈਨੂੰ ਬਾਹਲਾ ਇੱਦਾਂ ਲੱਗਦਾ ਹੁੰਦਾ ਸੀ ਵੀ ਦੇਖੀ ਕੀ ਮੈਂ ਉਹ ਕਰਾਂ ਨਾ, ਮਿੱਟੀ ਮਿੱਟੀ ਸਾਰਾ ਦਿਨ ਬਾਹਲਾ ਕੁਛ ਹੋਇਆ ਪਿਆ ਰਹਿੰਦਾ ਸੀਗਾ। ਅਤੇ ਹੁਣ ਦੇਖੋ ਕਿੰਨਾ ਸੋਹਣਾ ਸਾਫ਼ ਸਾਫ਼ ਹੋ ਗਿਆ। ਇੱਥੇ ਮੈਂ ਡੇਲੀ ਵਾਂਗੂ ਧੋ ਕੇ ਹੁਣ ਪਾਣੀ ਮਾਰ ਦਿੰਦੀ ਹੁੰਦੀ ਹਾਂ, ਝਾੜੂ ਮਾਰ ਦਿੰਦੀ ਹਾਂ। ਡੇਲੀ ਆਪਣਾ ਜਿਹੜਾ ਫਰਸ਼ ਆ ਇਹ ਸਾਫ਼ ਹੋ ਜਾਂਦਾ। ਅਤੇ ਲਓ ਜੀ, ਆਪਣੀ ਇੱਕ ਬੇਟੀ ਵੀ ਇੱਥੇ ਉੱਠ ਖੜ੍ਹੀ ਸੀਗੀ ਅਤੇ ਵੱਡੀ ਬੇਟੀ ਤਾਂ ਜਾਗ ਹੀ ਰਹੀ ਸੀ, ਨੂਰ ਵੀ ਨਾਲ ਹੀ ਇਹਨਾਂ ਦੇ ਉੱਠ ਖੜ੍ਹੀ ਸੀ। ਅਤੇ ਇੱਥੇ ਮੈਂ ਇਹ ਵਾਲੇ ਵਿਹੜੇ 'ਚ ਝਾੜੂ ਲਗਾਉਣ ਤੋਂ ਬਾਅਦ ਜਿਹੜੀ ਆਪਣੀ ਨਾਲ ਦੀ ਇਹ ਬੀਹੀ ਆਪਾਂ ਉਹਦੇ ਵਿੱਚ ਵੀ ਲਗਾ ਦਾਂਗੇ ਝਾੜੂ। ਅਤੇ ਮੈਂ ਦੇਖੋ ਘੋਲ ਕਰ ਗਈ ਇੱਥੇ ਦੂਜਾ ਤੀਲਾਂ ਵਾਲਾ ਝਾੜੂ ਚੱਕਣ ਦੀ, ਮੈਂ ਫਰਸ਼ ਵਾਲੇ ਝਾੜੂ ਨਾਲ ਹੀ ਲਗਾਇਆ ਹੀ ਅਤੇ ਮੇਰੇ ਯਾਦ ਵੀ ਨਹੀਂ ਰਿਹਾ ਕੁਛ, ਮੈਂ ਘੋਲ ਵੀ ਕਰ ਗਈ। ਨਾਲ ਦੀ ਨਾਲ ਮੈਂ ਇੱਥੇ ਜਿਹੜੀ ਰੂਮ ਆ ਹੈ ਨਾ ਆਪਣਾ ਇੱਧਰਲੀ ਸ਼ੋਪ ਆਪਣੀ, ਉਹਦੀ ਵੀ ਸਫਾਈ ਕਰ ਦਾਂਗੇ। ਅਤੇ ਜਿਹੜੀ ਡਸਟਿੰਗ ਹੁੰਦੀ ਆ ਉਹ ਤਾਂ ਮੈਂ ਬਾਅਦ 'ਚ ਕਰੂੰਗੀ, ਅਤੇ ਪਹਿਲਾਂ ਝਾੜੂ ਵਗੈਰਾ ਕੱਢ ਦਾਂਗੇ ਇੱਕ ਵਾਰੀ ਜਦੋਂ ਆਪਾਂ ਸਾਰਾ ਯਾਨੀ ਕਿ ਝਾੜੂ ਲਗਾਉਂਦੇ ਹਾਂ ਹੈ ਨਾ। ਅਤੇ ਦੇਖੋ ਹੁਣ ਤਾਂ ਬੂਟੇ ਵੀ ਰੱਖੇ ਹੋਏ ਕਿੰਨੇ ਸੋਹਣੇ ਲੱਗ ਰਹੇ ਨੇਗੇ। ਥੋੜ੍ਹੀ ਜਿਹੀ ਇਹਨਾਂ ਦੇ ਵਿੱਚ ਨਾ ਪਾਪਾ ਜੀ ਨੇ ਕਾਲੀ ਮਿੱਟੀ ਲਿਆ ਕੇ ਪਾਤੀ। ਕਾਲੀ ਮਿੱਟੀ ਪਾਉਣ ਨਾਲ ਨਾ ਬਹੁਤ ਸੋਹਣੀ ਗਰੋਥ ਹੋਣ ਲੱਗ ਗਈ ਇਹਨਾਂ ਦੀ। ਅਤੇ ਹਾਂਜੀ, ਇੱਥੇ ਆਪਣੀ ਸਬਜ਼ੀ ਬਣ ਗਈ ਅਤੇ ਬਸ ਇਹਦੇ ਵਿੱਚ ਆਪਾਂ ਨੇ ਪਾਤੇ ਨੇ ਮਸਾਲੇ, ਨਮਕ, ਮਿਰਚ ਅਤੇ ਇਹ ਵਾਲੇ ਪਾਤੇ ਅਤੇ ਟਮਾਟਰ, ਅਤੇ ਨਾਲ ਪਾਤੀਆਂ ਆਪਾਂ ਨੇ ਹਰੀਆਂ ਮਿਰਚਾਂ ਕੱਟ ਕਰਕੇ, ਅਤੇ ਕੁਛ ਮੈਂ ਰੈੱਡ ਅਤੇ ਹਰੀਆਂ ਮਿਰਚਾਂ ਨੇਗੀਆਂ ਨਾ ਸਾਬਤੀਆਂ ਪਾਈਆਂ ਨੇ, ਬਹੁਤ ਟੇਸਟੀ ਲੱਗਦੀਆਂ ਜਦੋਂ ਆਪਾਂ ਸਾਬਤੀਆਂ ਮਿਰਚਾਂ ਪਾਉਂਦੇ ਹਾਂ ਹੈ ਨਾ, ਅਚਾਰ ਵਾਂਗੂ ਖਾਧੀਆਂ ਜਾਂਦੀਆਂ ਨੇਗੀਆਂ। ਅਤੇ ਇੱਧਰ ਮੈਂ ਰੱਖੀ ਸੀ ਚਾਹ ਥੋੜ੍ਹੀ ਜਿਹੀ ਉਹ ਕਰਨੀ, ਕਿਉਂਕਿ ਬੱਚੇ ਉੱਠ ਖੜ੍ਹੇ ਸੀ, ਥੋੜ੍ਹੀ ਜਿਹੀ ਚਾਹ ਉਹਨਾਂ ਲਈ ਬਣਾਈ ਸੀਗੀ ਦੁਬਾਰੇ ਤੋਂ, ਅਤੇ ਉਹਨਾਂ ਨੂੰ ਆਪਾਂ ਦੇ ਦਾਂਗੇ ਚਾਹ, ਕਿਉਂਕਿ ਸੁਬਾਹ ਜਲਦੀ ਬਣਾਈ ਸੀ ਹੈ ਨਾ, ਉਹਦੇ ਕਰਕੇ ਉਹ ਬੇਹੀ ਜਿਹੀ ਹੋ ਜਾਂਦੀ, ਇਸ ਲਈ ਮੈਂ ਉਦੋਂ ਥੋੜ੍ਹੀ ਜਿਹੀ ਬਣਾ ਕੇ ਆਪਣੀ ਪੀ ਲਈ ਸੀ, ਪਾਪਾ ਜੀ ਸੀਗੇ, ਮੈਂ ਸੀ। ਅਤੇ ਹੁਣ ਦੁਬਾਰੇ ਤੋਂ ਥੋੜ੍ਹੀ ਜਿਹੀ ਚਾਹ ਮੈਂ ਲਊਂਗੀ ਹੋਰ, ਕਿਉਂਕਿ ਵੈਸੇ ਮੈਂ ਇੱਕ ਵਾਰੀ ਪੀਂਦੇ ਜਦੋਂ ਬੱਚੇ ਸਕੂਲ ਜਾਂਦੇ ਆ, ਪਰ ਜਦੋਂ ਸਾਨੂੰ ਪਤਾ ਨਾ ਉਹ ਤਾਂ ਆਪਣੇ 'ਤੇ ਬਰਡਨ ਜਿਹਾ ਹੁੰਦਾ ਨਾ ਕੰਮ ਦਾ, ਆਪਾਂ ਨੂੰ ਆਪਦਾ ਖਾਣਾ ਪੀਣਾ ਬਿਲਕੁਲ ਵੀ ਨਹੀਂ ਯਾਦ ਰਹਿੰਦਾ ਹੈਗਾ। ਅਤੇ ਪਰ ਜਦੋਂ ਹੁਣ ਛੁੱਟੀ ਆ ਉਸ ਦਿਨ ਤਾਂ ਆਪਦਾ ਖਾਣਾ ਪੀਣਾ ਯਾਦ ਆਉਣ ਲੱਗ ਜਾਂਦਾ ਵੀ ਚਲੋ ਆਪਾਂ ਵੀ ਦੋ ਮਿੰਟ ਨਾਲੇ ਰੈਸਟ ਲੈ ਲੈਂਦੇ ਹਾਂ ਅਤੇ ਨਾਲੇ ਆਪਣਾ ਬਹਿ ਕੇ ਚਾਹ ਪਾਣੀ ਪੀ ਲੈਂਦੇ ਹਾਂ ਹੈ ਨਾ। ਅਤੇ ਲਓ ਜੀ, ਇੱਥੇ ਬਣਾਉਣ ਲੱਗ ਗਈ ਸੀ ਇਹਨਾਂ ਦੇ ਪਾਪਾ ਲਈ ਮੈਂ ਐਨਰਜੀ ਡਰਿੰਕ, ਅਤੇ ਨਾਲ ਨਾਲ ਤੁਹਾਨੂੰ ਵੀ ਦੱਸੂਗੀ ਮੈਂ ਕਿਵੇਂ ਬਣਾਉਂਦੇ ਹਾਂ ਅਸੀਂ ਇਹ। ਅਤੇ ਵੈਸੇ ਇਹਨਾਂ ਦੇ ਪਾਪਾ ਸਰਦਾਈ ਬਣਾਉਂਦੇ ਹੁੰਦੇ, ਉਹ ਬਣਾਉਂਦੇ ਹੁੰਦੇ ਕੁੰਡੇ ਦੇ ਵਿੱਚ ਹੈ ਨਾ। ਅਤੇ ਇਹ ਵਾਲੀ ਜਿਹੜੀ ਹੈਗੀ ਆ ਐਨਰਜੀ ਡਰਿੰਕ, ਇਹ ਆਪਾਂ ਬਣਾਵਾਂਗੇ ਮਿਕਸੀ ਦੇ ਵਿੱਚ, ਯਾਨੀ ਜੱਗ ਦੇ ਵਿੱਚ ਹੈ ਨਾ। ਇਹਦੇ ਲਈ ਮੈਂ ਲੈ ਲਏ ਪੰਦਰਾਂ ਤੋਂ ਸੋਲਾਂ ਜਿਹੜੇ ਹੈਗੇ ਨੇ ਬਦਾਮ, ਅਤੇ ਇਹ ਇੱਕ ਨਾਈਟ ਪਹਿਲਾਂ ਆਪਾਂ ਨੇ ਭਿਉਂ ਕੇ ਰੱਖਤੇ ਸੀਗੇ। ਅਤੇ ਨਾਲ ਲਈਆਂ ਨੇ ਮੈਂ ਖਜੂਰਾਂ, ਦੋ ਖਜੂਰਾਂ ਲਈਆਂ ਨੇਗੀਆਂ। ਇਹ ਇਹ ਆਪਣੇ ਆਲਮੋਸਟ ਤਕਰੀਬਨ ਹੁਣ ਤਾਂ ਹਰ ਇੱਕ ਮਾਰਕੀਟ ਦੇ ਵਿੱਚ ਨਾ ਈਜ਼ੀਲੀ ਮਿਲ ਜਾਂਦੀਆਂ ਨੇਗੀਆਂ। ਅਤੇ ਹਾਂਜੀ, ਇਹ ਮੈਂ ਲਈਆਂ ਨੇ ਦੋ ਖਜੂਰਾਂ, ਇਹਨਾਂ ਨੂੰ ਆਪਾਂ ਕੱਟ ਕਰਕੇ ਪਾ ਦਾਂਗੇ ਮਿਕਸੀ ਦੇ ਵਿੱਚ ਹੀ। ਅਤੇ ਇੱਧਰ ਮੈਂ ਲਿਆ ਗਾ ਅੱਧਾ ਗਲਾਸ ਮਿਲਕ ਹੈ ਨਾ, ਦੁੱਧ ਦਾ ਲਿਆ ਅੱਧਾ ਗਲਾਸ, ਅਤੇ ਨਾਲ ਹੀ ਆਪਾਂ ਲਏ ਨੇਗੇ ਦੋ ਕੇਲੇ, ਦੋ ਜਾਂ ਫਿਰ ਡੇਢ ਹੈ ਨਾ, ਜਿਸ ਹਿਸਾਬ ਨਾਲ ਤੁਸੀਂ ਯਾਨੀ ਕਿ ਬਣਾਉਣੀ ਆ, ਦੋ ਗਲਾਸ ਬਣਾਉਣੇ ਆ ਤੁਸੀਂ, ਤਿੰਨ, ਤੁਸੀਂ ਉਸ ਹਿਸਾਬ ਨਾਲ ਲੈ ਲਿਓ। ਮੈਂ ਇਹਨਾਂ ਦੇ ਪਾਪਾ ਲਈ ਬਣਾ ਰਹੀ ਹੈਗੀ, ਥੋੜ੍ਹਾ ਬੱਚੇ ਲੈ ਲੈਂਦੇ ਨੇ ਪਰ ਘੱਟ ਹੀ ਖਾ ਕੇ ਰਾਜੀ ਨੇ, ਤੁਹਾਨੂੰ ਪਤਾ ਇੱਦਾਂ ਦੀਆਂ ਚੀਜ਼ਾਂ ਨਾ ਬੱਚੇ। ਅਤੇ ਇਹ ਲਏ ਨੇਗੇ ਮੈਂ ਮਗਜ, ਇਹ ਵੀ ਮੈਂ ਇੱਕ ਨਾਈਟ ਜਿਹੜੇ ਹੈਗੇ ਨੇ ਪਹਿਲਾਂ ਭਿਉਂਤੇ ਭਿਉਂਤੇ ਸੀ, ਤਕਰੀਬਨ ਇਹ ਦੋ ਚਮਚੇ ਸੀਗੇ ਮਗਜ ਦੇ, ਹੈ ਨਾ।
ਹਾਂਜੀ, ਇੱਕ ਨਾਈਟ ਪਹਿਲਾਂ ਆਪਾਂ ਨੇ ਇਹਨਾਂ ਨੂੰ ਭਿਓ ਕੇ ਰੱਖ ਦੇਣਾ, ਬਦਾਮ ਤੇ ਇਹ ਮਗਜ਼, ਹਨਾ। ਜੇਕਰ ਤੁਹਾਡੇ ਕੋਲ ਚਾਰ ਹੀ ਮਗਜ਼ ਹੈਗੇ ਨੇ, ਤੁਸੀਂ ਪੰਸਾਰੀ ਤੋਂ ਜਾ ਕੇ ਲੈ ਵੀ ਸਕਦੇ ਹੋ ਵੀ ਸਾਨੂੰ ਚਾਰੋਂ ਮਗਜ਼ ਦੇ ਦਿਓ। ਚਾਰ ਤਰ੍ਹਾਂ ਦੇ ਮਗਜ਼ ਹੁੰਦੇ ਨੇ, ਆਪਾਂ ਉਹ ਵੀ ਪਾ ਸਕਦੇ ਹਾਂ। ਉਹਨਾਂ ਦਾ ਵੀ ਬਹੁਤ ਵਧੀਆ ਯਾਨੀ ਆਪਣੇ ਸਰੀਰ ਲਈ ਉਹ ਆ, ਯਾਨੀ ਕਿ ਥੋੜ੍ਹੇ ਜਿਹੇ ਆਪਾਂ ਨੂੰ ਐਨਰਜੀ ਹੋ ਜਾਂਦੀ ਆ ਜਾਂ ਫਿਰ ਆਪਾਂ ਨੂੰ ਦਿਮਾਗੀ ਕਈ ਵਾਰ ਕੁਛ ਭੁੱਲਣ ਵਗੈਰਾ ਦੀ ਹੋਵੇ, ਹੈ ਨਾ। ਅਤੇ ਲਓ ਜੀ, ਆਪਣੀ ਡਰਿੰਕ ਹੋ ਗਈ ਬਣ ਕੇ ਤਿਆਰ ਅਤੇ ਆਪਾਂ ਇਹਨਾਂ ਨੂੰ ਇਹਨਾਂ ਦੇ ਪਾਪਾ ਨੂੰ ਕਰ ਦਾਂਗੇ ਸਰਵ, ਉਹ ਆਪਣਾ ਪੀ ਲੈਣ।
ਹਾਂਜੀ, ਕਿੱਦਾਂ ਦੀ ਲੱਗੀ ਤੁਹਾਨੂੰ ਮੇਰੀ ਇਹ ਵਾਲੀ ਡਰਿੰਕ?
ਕਿੱਦਾਂ ਦੀ ਲੱਗੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਣਾ ਕੇ ਦੇਖਿਓ ਕਿੱਦਾਂ ਦੀ ਬਣੀ। ਅਤੇ ਹਾਂਜੀ, ਇੱਥੇ ਬਸ ਮੈਂ ਲੱਗ ਗਈ ਸੀ ਰੋਟੀ ਬਣਾਉਣ। ਇਹਨਾਂ ਦੇ ਪਾਪਾ ਲਈ ਕੁੱਟੀ ਸੀਗੀ ਚਟਨੀ ਆਪਾਂ ਨੇ, ਲਾਲ ਮਿਰਚਾਂ, ਚਿੱਬੜਾਂ ਦਾ ਪਾਊਡਰ ਅਤੇ ਨਾਲ ਹੈਗੇ ਸੀਗੇ ਪਿਆਜ਼, ਹੈ ਨਾ। ਚਿੱਬੜ ਜੇਕਰ ਤੁਹਾਡੇ ਕੋਲ ਨਹੀਂ ਹੈਗੇ ਤਾਂ ਜਿਹੜਾ ਚਿੱਬੜਾਂ ਦਾ ਪਾਊਡਰ ਹੁੰਦਾ ਉਹ ਈਜ਼ੀਲੀ ਆਪਾਂ ਨੂੰ, ਹੈ ਨਾ, ਮਾਰਕੀਟ 'ਚੋਂ ਮਿਲ ਜਾਂਦਾ, ਆਪਾਂ ਉਹ ਲਿਆ ਕੇ ਰੱਖ ਸਕਦੇ ਹੈਗੇ। ਪਾਊਡਰ ਵੀ ਨਹੀਂ ਜਾਂ ਫਿਰ ਆਪਾਂ ਨੂੰ ਕਚਰੀਆਂ ਜਿਹੀਆਂ ਹੁੰਦੀਆਂ ਉਹ ਮਿਲ ਜਾਂਦੀਆਂ, ਆਪਾਂ ਉਹ ਘਰੇ ਗ੍ਰੈਂਡ ਕਰ ਸਕਦੇ ਹਾਂ। ਅਤੇ ਹਾਂਜੀ, ਇੱਥੇ ਆਪਾਂ ਨੇ ਚਟਨੀ ਨੂੰ ਲਗਾਤਾ ਸੀਗਾ ਤੜਕਾ ਦੇਸੀ ਘਿਓ ਪਾ ਕੇ, ਅਤੇ ਨਾਲ ਆਪਣੀ ਸਬਜ਼ੀ ਵੀ ਬਣੀ ਪਈ ਸੀ, ਥੋੜ੍ਹਾ ਜਿਹਾ ਆਪਣੇ ਕੋਲ ਦਹੀਂ ਵੀ ਸੀਗਾ ਬਣਿਆ ਹੋਇਆ। ਅਤੇ ਇਹਨਾਂ ਦੇ ਪਾਪਾ ਨੂੰ ਦਿੰਦੇ ਹੁੰਦੇ ਹਾਂ ਪਹਿਲਾਂ ਤਾਂ ਆਪਾਂ, ਕਿਉਂਕਿ ਉਹਨਾਂ ਨੇ ਆਪਣਾ ਸ਼ੋਪ 'ਤੇ ਜਾਣਾ, ਆਪਾਂ ਤਾਂ ਘਰੇ ਆ, ਚਲੋ ਆਪਾਂ ਆਪਣੀ ਖਾਵਾਂਗੇ ਬਾਅਦ 'ਚ ਰੋਟੀ। ਅਤੇ ਬਸ ਨਾਲ ਦੀ ਨਾਲ ਪਾਪਾ ਜੀ ਖਾ ਲੈਣਗੇ। ਉਹਨਾਂ ਦੇ ਪਾਪਾ ਲਈ ਮੈਂ ਬਣਾ ਲਈ ਸੀਗੀ ਪਾਣੀ ਹੱਥ ਦੀ ਰੋਟੀ। ਪਲੀਜ਼ ਸਾਰੇ ਜਾਣੇ ਦੱਸਿਓ ਕਿਹਨੂੰ ਕਿਹਨੂੰ ਪਾਣੀ ਹੱਥ ਦੀ ਰੋਟੀ ਪਸੰਦ ਆ ਗਈ। ਮੇਰੇ hasband ਨੂੰ, ਸਾਨੂੰ ਸਾਰਿਆਂ ਨੂੰ ਬਹੁਤ ਟੇਸਟੀ ਲੱਗਦੀ ਹੈ ਪਾਣੀ ਹੱਥ ਦੀ ਰੋਟੀ ਨਾਲ ਚਟਨੀ। ਕਹਿ ਦਿੰਦੇ ਆ ਨਾ ਸਬਜ਼ੀ ਨਾ ਹੋਵੇ, ਮੈਨੂੰ ਤਾਂ ਬੇਸ਼ੱਕ ਜੀ ਚਟਨੀ ਹੋਵੇ, ਬਹੁਤ ਟੇਸਟੀ ਲੱਗਦੀ ਹੈ, ਨਾਲ ਲੱਸੀ ਦਾ ਗਲਾਸ, ਹੈ ਨਾ। ਅਤੇ ਕਹਿੰਦੇ ਹੁੰਦੇ ਆ ਨਾ ਨਜ਼ਾਰਾ ਹੀ ਅੱਡ ਹੁੰਦਾ ਆਪਣੀ ਦੇਸੀ ਜਿਹੇ ਖਾਣੇ ਦਾ, ਬਹੁਤ ਜ਼ਿਆਦਾ ਵਧੀਆ ਲੱਗਦੀਆਂ ਇਹ ਚੀਜ਼ਾਂ। ਜ਼ਿਆਦਾ ਆਪਾਂ ਜਿਹੜੇ ਹੈਗੇ ਆ ਨਾ ਕੋਈ ਸ਼ਾਹੀ ਖਾਣਾ ਨਹੀਂ ਆਪਾਂ ਚਾਹੁੰਦੇ ਹੈਗੇ, ਬਸ ਕਹਿੰਦੇ ਹੁੰਦੇ ਆ ਨਾ ਆਪਾਂ ਨੂੰ ਦੋ ਵਕਤ ਦੀ ਰੋਟੀ ਮਿਲ ਜਾਵੇ, ਉਹੀ ਬਹੁਤ ਵੱਡੀ ਗੱਲ ਆ, ਹੈ ਨਾ। ਆਪਾਂ ਨੂੰ ਵੀ ਦੋ ਵਕਤ ਦੀ ਰੋਟੀ ਖਾਣ 'ਚ ਹੀ ਬਹੁਤ ਨਜ਼ਾਰਾ ਗਾ, ਜਾਣੀ ਜਿਹੜਾ ਆਪਣਾ ਸਿੱਧਾ ਸਾਦਾ ਜਿਹਾ ਖਾਣਾ ਹੁੰਦਾ, ਸਿੰਪਲ ਜਿਹਾ ਆਪਣੀ। ਅਤੇ ਲਓ ਜੀ, ਪਲੇਟ ਆਪਣੀ ਲੱਗ ਗਈ, ਦਹੀਂ ਅਤੇ ਨਾਲ ਰੋਟੀ ਪਾਣੀ ਹੱਥ ਦੀ, ਭਿੰਡੀਆਂ ਦੀ ਸਬਜ਼ੀ, ਚਟਨੀ ਅਤੇ ਨਾਲ ਲੱਸੀ ਦਾ ਗਲਾਸ। ਅਤੇ ਲਓ ਜੀ, ਚੱਕੋ, ਜਿਹਨੂੰ ਜਿਹਨੂੰ ਪਸੰਦ ਆ ਰੋਟੀ ਚਟਨੀ ਨਾਲ ਖਾਓ ਅਤੇ ਇੰਜੋਏ ਕਰੋ ਅਤੇ ਖਾ ਕੇ ਦੱਸੋ ਕਿੱਦਾਂ ਦੀ ਲੱਗੀ।
ਆਹ ਦੇਖੋ ਸਾਡੇ ਘਰੇ ਕੌਣ ਆਇਆ। ਹਾਂਜੀ ਭੈਣੇ, ਕੌਣ ਹੋ ਤੁਸੀਂ? ਹੀ ਹੀ ਹੀ, ਕੌਣ ਹੋ ਤੁਸੀਂ ਦੱਸੋ? ਕਿੰਨਾਂ ਦੇ ਘਰੇ ਆਏ ਹੋ? ਕਿੱਥੋਂ ਆਏ ਹੋ ਦੱਸੋ ਤੁਸੀਂ? ਚਾਹ ਪਾਣੀ ਦੀ ਸੇਵਾ। ਲਓ ਜੀ, ਮਿਲੋ ਸਾਡੀ ਬੇਬੇ ਜੀ ਨੂੰ, ਨੂਰ ਬੇਬੇ ਜੀ। ਸਲੀਵਲੈਸ ਪਾ ਰੱਖਿਆ ਨਾ, ਹੈ ਨੂਰ? ਸਲੀਵਲੈਸ ਪਾ ਰੱਖਿਆ। ਇੰਨੀਆਂ ਵਿੱਦਿਆ ਥੋੜ੍ਹੀ ਨਾ ਲਾਉਂਦੇ ਹੁੰਦੇ ਆ। ਨਹੀਂ ਪੁੱਤ, ਦੇਖੋ ਨੂਰ ਦੀਆਂ ਹਰਕਤਾਂ। ਅਸੀਂ ਨਹੀਂ ਹਾਂਜੀ, ਇੱਥੇ ਤੁਸੀਂ ਨੂਰ ਦੀਆਂ ਹਰਕਤਾਂ ਦੇਖ ਲਈਆਂ ਹੋਣੀਆਂ। ਦੇਖੋ ਕਿੱਦਾਂ ਦਾ ਕੁਛ ਕਰਦੀ ਆ ਉਹ ਆਪਣੀ ਨੂਰ। ਬਹੁਤ ਹਾਸੀ ਵੀ ਆਉਂਦੀ ਹੈ ਅਤੇ ਬਹੁਤ ਪਿਆਰ ਵੀ ਲੈਂਦੀ ਆ ਨਾ, ਬਹੁਤ ਜ਼ਿਆਦਾ ਪਿਆਰ ਲੈਂਦੀ ਹੈ। ਛੋਟੀ ਵੀ ਆ ਹੈ ਨਾ, ਤਿੰਨਾਂ ਬੇਟੀਆਂ, ਦੋਨਾਂ ਬੇਟੀਆਂ ਨਾਲ ਛੋਟੀ ਵੀ ਆ ਇਹ, ਬਹੁਤ ਮੋਹ ਲੈਂਦੀ ਆ। ਅਤੇ ਇੱਥੇ ਜੀ ਮੈਂ ਸਾਰਾ ਕੰਮ ਘਰ ਦਾ ਆਪਣਾ ਕਰਤਾ ਸੀ ਫਿਨਿਸ਼, ਝਾੜੂ ਪੋਚਾ ਆਪਣਾ ਹੈ ਨਾ, ਅਤੇ ਬਰਤਨ ਵਗੈਰਾ ਚੱਕਦੇ ਸੀਗੇ। ਤਕਰੀਬਨ ਇੱਥੇ ਟਾਈਮ ਹੋ ਗਿਆ ਸੀਗਾ, ਤਕਰੀਬਨ ਸਾਢੇ ਦਸ ਦਾ ਟਾਈਮ ਹੋ ਗਿਆ ਸੀ। ਮੈਂ ਲੱਗੀ ਸੀ ਆਪਣਾ ਸਿਲਾਈ ਦੇ ਕੰਮ ਕਰਨ। ਜਲਦੀ ਜਲਦੀ ਅੱਜ ਮੈਂ ਘਰ ਦੇ ਕੰਮ ਖਤਮ ਕੀਤੇ ਅਤੇ ਇਸ ਲਈ ਮੈਂ ਕੋਈ ਵੀ ਜਿਹੜਾ ਬਲੌਗ ਆ ਸ਼ੂਟ ਨਹੀਂ ਕੀਤਾ ਸੀਗਾ, ਕਿਉਂਕਿ ਮੈਨੂੰ ਇੱਦਾਂ ਸੀ, ਮੈਂ ਕਿਹਾ ਕੰਮ ਖਤਮ ਕਰ ਲਾਂ, ਮੈਂ ਆਪਣਾ ਸਿਲਾਈ 'ਤੇ ਲੱਗਾ। ਮੈਂ ਨਾ ਕਈ ਕੁ ਸੂਟ ਨਾ ਮੇਰੇ ਇਕੱਠੇ ਹੋਏ ਪਏ ਨੇ ਦੇਣ ਵਾਲੇ, ਅਤੇ ਮੈਂ ਕਿਹਾ ਕੰਮ ਕਰਨ ਤੋਂ ਬਾਅਦ ਮੈਂ ਛੇਤੀ ਛੇਤੀ ਸਿਲਾਈ ਕਰਨ ਲੱਗ ਜਾ ਅਤੇ ਆਪਣਾ ਕੰਮ ਆ ਜਿਹੜਾ ਪੂਰਾ ਕਰਦਾ। ਅਤੇ ਇੱਥੇ ਦੇਖੋ ਨੂਰ ਲੱਗੀ ਹੋਈ ਮੇਰੇ ਕੋਲ ਸਟੱਡੀ ਕਰਨ। ਬਿਲਕੁਲ ਵੀ ਇਹਦਾ ਧਿਆਨ ਆ ਜਿਹੜਾ ਦੇਖਿਓ ਪੜ੍ਹਾਈ 'ਤੇ ਬਿਲਕੁਲ ਵੀ ਨਹੀਂ ਹੈਗਾ, ਸਿਰਫ ਬਸ ਇੱਦਾਂ ਮਸਤੀਆਂ ਅਤੇ ਚੌੜ ਜਾਂ ਫਿਰ ਗੇੜੇ ਕੱਢਣ 'ਤੇ ਆ ਇਹਦਾ ਧਿਆਨ ਸਾਰਾ ਦਿਨ। ਪਰ ਇਹਦੇ ਐਗਜ਼ਾਮ ਚੱਲ ਰਹੇ ਨੇ ਹੈ ਨਾ, ਤੁਹਾਨੂੰ ਪਤਾ ਹੀ ਆ ਬੱਚੇ ਆਪ ਨਹੀਂ ਪੜ੍ਹਦੇ, ਇਹਨਾਂ ਨੂੰ ਕੋਲੇ ਘੂਰ ਘੱਪ ਕੇ ਹੀ ਬਿਠਾ ਕੇ ਪੜ੍ਹਾਉਣਾ ਪੈਂਦਾ ਵਾ। ਅਤੇ ਦੂਜੀਆਂ ਬੇਟੀਆਂ ਤਾਂ ਸਿਆਣੀਆਂ ਨੇ, ਉਹ ਤਾਂ ਆਪਦਾ ਲੱਗ ਜਾਂਦੀਆਂ ਨੇ, ਅਤੇ ਨੂਰ ਆਪਣੀ ਛੋਟੀ ਆ ਥੋੜ੍ਹੀ ਜਿਹੀ, ਇਹਨੂੰ ਇੰਨੀ ਸਮਝ ਨਹੀਂ ਹੈਗੀ ਹੈ ਨਾ। ਹਾਂਜੀ, ਬਸ ਇੱਥੇ ਮੇਰਾ ਸਿਲਾਈ ਦਾ ਕੰਮ ਹੋ ਜੂ ਅਤੇ ਆਪਾਂ ਨੈਕਸਟ ਬਲੌਗ ਦੇ ਵਿੱਚ ਮਿਲਾਂਗੇ ਤੁਹਾਨੂੰ। ਅਤੇ ਜੋ ਵੀ ਮੇਰੇ ਚੈਨਲ 'ਤੇ ਫਸਟ ਟਾਈਮ ਆਇਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਅਤੇ ਕਮੈਂਟ ਵੀ ਜ਼ਰੂਰ ਕਰਕੇ ਜਾਇਆ ਕਰੋ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗਦੀ ਆ। ਅਤੇ ਪਲੀਜ਼ ਮੇਰੇ ਚੈਨਲ ਨੂੰ, ਮੇਰੀ ਵੀਡੀਓ ਨੂੰ ਅੱਗੇ ਵੀ ਜ਼ਰੂਰ ਸ਼ੇਅਰ ਕਰਿਆ ਕਰੋ, ਅਤੇ ਤਾਂ ਕਿ ਆਪਣੀ ਜਿਹੜੀ ਫੈਮਿਲੀ ਆ ਥੋੜ੍ਹੀ ਜਿਹੀ ਹੋਰ ਵੱਡੀ ਹੋ ਸਕੇ। ਅਤੇ ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।